ਇਕੱਲ ਜੀ ਸਪਨ 4 ਵਜੇ ਦੀ ਘਟਨਾ ਹੈ ਜੀ ਮੈਂ ਅੰਦਰਲੀ ਸਾਈਡ ਤੇ ਬੈਠਾ ਸੀਗਾ ਤੇ ਬਾਹਰੋਂ ਦੋ ਲੜਕੇ ਆਏ ਨੇ ਉਹਨਾਂ ਨੇ ਬਾਹਰੋਂ ਝਾੜੂ ਚੱਕੇ ਆ ਤੇ ਮੇਰੇ ਮਿਸਰੀ ਨੂੰ ਉੱਪਰੋਂ ਆਵਾਜ਼ ਮਾਰੀ ਕਿ ਬਾਹਰੋਂ ਆਪਣਾ ਝਾੜੂ ਚੁੱਕੇ ਲੈ ਗਏ ਉਹ ਕੈਮਰੇ ਅੱਗੇ ਬੈਠੇ ਸੀਗੇ ਤੇ ਉਹਨਾਂ ਨੇ ਉੱਪਰੋਂ ਵਾਇਲ ਲਗਾਈ ਤੇ ਮੈਂ ਦੇਖਿਆ ਤਾਂ ਉਹ ਝਾੜੂ ਲੈ ਕੇ ਨਿਕਲ ਗਏ ਸੀ ਤੇ ਮੈਂ ਉਹਨਾਂ ਮਗਰ ਬਾਈਕ ਲੈ ਕੇ ਗਿਆ ਵਾਂ ਇੱਥੋਂ 2.5 ਕਿਲੋਮੀਟਰ ਜਾ ਕੇ ਉਹਨਾਂ ਨੇ ਅੱਗੇ ਮੈਂ ਜਦੋਂ ਉਹਨਾਂ ਦਾ ਕਾਫੀ ਪਿੱਛਾ ਕੀਤਾ ਪਿੱਛਾ ਕੀਤਾ ਤਾਂ ਉਹਨਾਂ ਨੇ ਜਦੋਂ ਮਨਾਂ ਆਵਾਜ਼ ਮਾਰੀ ਤਾਂ ਉਹਨਾਂ ਝਾੜੂ ਸਿੱਟ ਕੇ ਕਿਸੇ ਗਲੀ ਚ ਐਂਟਰ ਕਰ ਗਏ ਹਾਂਜੀ ਚਾੜੂ ਛੱਡ ਕੇ ਸੀਗੇ ਤੇ ਮੈਂ ਰਸਤੇ ਚ ਦੋ ਵਾਰੀ ਬਚਿਆ ਵੀ ਮੇਰਾ ਐਕਸੀਡੈਂਟ ਹੋ ਲੱਗਾ ਸੀਗਾ ਮੈਂ ਵੀ ਥੋੜੀ ਸਪੀਡ ਤੇ ਸੀ ਉਹ ਜਿਆਦਾ ਸਪੀਡ ਤੇ ਸੀਗੇ ਤੇ ਉਹਨਾਂ ਨੇ ਚਾੜੂ ਸਿੱਟੇ ਤੇ ਨਿਕਲ ਗਏ ਕਿੰਨੀ ਕੁ ਉਮਰ ਦੇ ਹੋਣਗੇ ਇਹੀ ਕੋਈ 25 ਸਾਲ ਦੇ ਦੇ ਹੈਗੇ ਸੀ ਇਹ ਕੀ ਲੱਗਦਾ ਹੈ ਕਿ ਨਸ਼ੇ ਦੀ ਨਸ਼ੇ ਕਾਰਨ ਹੀ ਹੈ ਸਾਰਾ ਕੁਝ ਨਸ਼ੇ ਦੀ ਤੋਂ ਤੋਂ ਹੀ ਹੁੰਦਾ ਸਭ ਕੁਝ ਇਸ ਰਸਤੇ ਦੇ ਵਿੱਚ ਤੁਹਾਨੂੰ ਕੋਈ ਪੁਲਿਸ ਦੀ ਮਦਦ ਲਈ ਗਈ ਤੁਹਾਡੇ ਨੂੰ ਬਾਕੀ ਨਸਤਾ ਮੈਂ ਉਹਨਾਂ ਵੱਲ ਚ ਮੇਰਾ ਧਿਆਨ ਹੀ ਉਹਨਾਂ ਵੱਲ ਚ ਸੀਗਾ ਕਿ ਉਹ ਕਿ ਸਾਈਡ ਤੇ ਗਿਆ ਮੈਂ ਇੱਕ ਦੋ ਜਨਾਂ ਨੂੰ ਪੁੱਛਿਆ ਰਸਤੇ ਚ ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਸਾਈਡ ਤੇ ਗਿਆ ਫਿਰ ਮੌਸਾਬ ਨਾ ਉਹ ਨਾ ਲਈ ਨਾਸੇ ਪਾਸੇ ਦੇਖਿਆ ਨਹੀਂ ਧਿਆਨ ਹੀ ਨਹੀਂ ਦਿੱਤਾ ਤੇ ਕੀ ਉਸ ਜਦੋਂ ਚਾਲੂ ਛੁੱਟ ਕੇ ਗਏ ਨੇ ਉਸ ਤੋਂ ਬਾਅਦ ਕੀ ਫਰਾਰ ਹੋ ਜਾਂਦੇ ਨੇ ਜਾਂ ਫਰਾਰੀ ਹੋ ਗਏ ਸੀ ਨਿਕਲ ਹੀ ਗਏ ਸੀ ਜੀ ਉਹਨਾਂ ਦੇ ਹੱਥੇ ਦੇ ਵਿੱਚ ਸਮਾਨ ਵੀ ਹੈਗਾ ਸੀ ਕੋਈ ਮੈਂ ਧਿਆਨ ਨਹੀਂ ਦਿੱਤਾ ਕੀ ਚੀਜ਼ ਸੀ ਸ਼ਾਇਦ ਕੋਈ ਹਥਿਆਰ ਵਗੈਰਾ ਹੀ ਲੱਗਦਾ ਸੀ ਮੈਨੂੰ ਹਾਂਜੀ ਹੈਗਾ ਸੀ ਹਾਂਜੀ ਹਾਂਜੀ ਮੰਗ ਮੰਗਏ ਚੀਜ਼ਾਂ ਸਖਤ ਕਾਨੂੰਨ ਹੋਣਾ ਚਾਹੀਦਾ ਹੈ ਸਖਤੀ ਹੋਣੀ ਚਾਹੀਦੀ ਪੂਰੀ ਹੋਣੀ ਚਾਹੀਦੀ ਹੈ ਬੱਚਿਆਂ ਦਾ ਲੇਡੀਜ਼ ਦਾ ਬਹੁਤ ਬੁਰਾ ਹਾਲ ਹੈ ਇੱਥੇ ਨਿਤ ਕੋਈ ਨਾ ਕੋਈ ਵਾਅਦਾਤ ਹੁੰਦੀ ਰਹਿੰਦੀ ਗਲੀ ਦੇ ਵਿੱਚ ਮੇਨ ਰੋਡ ਹੈ ਆਂਦੇ ਜਾਂਦੇ ਬੜੀ ਪ੍ਰੋਬਲਮ ਹੈ ਕਦੀ ਕਿਸੇ ਦਾ ਮੋਬਾਈਲ ਖੋਕੇ ਲੈ ਜਾਂਦੇ ਕਦੀ ਕਿਸੇ ਦਾ ਪਰਸ ਖੋਕੇ ਲੈ ਜਾਂਦੇ ਕਿ ਕੱਪੜੇ ਤੱਕ ਨਹੀਂ ਛੱਡਦੇ ਕੋਈ ਲੇਡੀਜ਼ ਕੱਪੜੇ ਬਜਾਰੋਂ ਲੈ ਕੇ ਆਉਂਦੀ ਉਹਦੇ ਕੱਪੜਾ ਸੂਟ ਖਿੱਚ ਕੇ ਲੈ ਜਾਂਦੇ ਅਸਮੇ ਬੜੇ ਬਦਾਰ ਬਹੁਤ ਮਾੜਾ ਹਾਲ ਹੈ ਜੀ ਬਜ਼ੁਰਗਾਂ ਦਾ ਨਿਕਲਣਾ ਔਖਾ ਹੋ ਰਿਹਾ ਅਸੀਂ ਸ਼ਹਿਰ ਕਰਨ ਵੀ ਨਹੀਂ ਜਾ ਸਕਦੇ ਜਾ ਰ ਕਰਨ ਜਾਂਦੇ ਆ ਤੇ ਮੋਬਾਈਲ ਵਗੈਰਾ ਵੀ ਨਹੀਂ ਲੈ ਕੇ ਜਾਂਦੇ ਨਾਲ ਸਾਡੇ ਕੋਲ ਕੋਈ ਖੋਣ ਨਾ ਲਵੇ ਤੇ ਕਈ ਵਾਰੀ ਇੱਕ ਦੋ ਵਾਰੀ ਰੁਕਿਆ ਵੀ ਸਾਡੇ ਜੇਬ ਚ ਜਿੰਨੇ ਪੈਸੇ ਹੁੰਦੇ ਆ ਕੱਢ ਲੈਂਦੇ ਆ ਵਿਚੇੜੀ ਬੰਦੇ ਤੇ ਕੋਈ ਪੁਲਿਸ ਐਕਸ਼ਨ ਨਹੀਂ ਲੈਂਦੀ ਕੋਈ ਇੰਦੇ ਤੇ ਉੱਤੇ ਬਹੁਤ ਲੈਂਡ ਆਰਡਰ ਦਾ ਹਾਲ ਮਤ ਬਹੁਤ ਮਾੜਾ ਇੱਥੇ ਦੁਕਾਨਦਾਰ ਦੇ ਝਾੜੂ ਚੱਕ ਕੇ ਲੈ ਗਏ ਐ ਦੁਕਾਨਦਾਰ ਨੇ ਆਜੇ ਸੀਸੀਟੀਵੀ ਕੈਮਰੇ ਚ ਵੇਖਿਆ ਝਾੜੂ ਚੱਕ ਕੇ ਜਾ ਰਹੇ ਮੁੰਡੇ ਉਹ ਮਗਰ ਲੱਗਿਆ 2-3 ਕਿਲੋਮੀਟਰ ਮਗਰ ਜਾ ਕੇ ਪੰਜਾਬ ਨਲ ਦੇ ਗੁਰਦੁਆਰੇ ਦੇ ਕੋਲ ਉਹਨਾਂ ਨੂੰ ਆਵਾਜ਼ ਮਾਰੀ ਫੜਿਆ ਉਹਨਾਂ ਨੂੰ ਤੇ ਰਸਤੇ ਵਿੱਚ ਉਹਨੂੰ ਕੋਈ ਪੁਲਿਸ ਦਾ ਮੁਲਾਜ਼ਮ ਕੋਈ ਨਾਕਾ ਨਹੀਂ ਮਿਲਿਆ ਤੇ ਉਹ ਝਾੜੂ ਛੱਡ ਕੇ ਚਲੇ ਗਏ ਮੰਗਈ ਕਰਦੇ ਆਂ ਵੀ ਪੁਲਿਸ ਸ਼ਕਤੀ ਨਾਲ ਨਾਕੇ ਲਾਵੇ ਇਹਨਾਂ ਨੂੰ ਪਕੜੇ ਆ ਜੋ ਜਿਹਨਾਂ ਨੂੰ ਪਕੜੇ ਉਹਨਾਂ ਦੇ ਸੰਗੇ ਕੇਸ ਬਣਾਵੇ ਤਾਂ ਜੋ ਕਿ ਮੁਤਲਕ ਇਨਸਾਫ ਮਿਲ ਸਕੇ ਸਾਰਿਆਂ ਤੇ ਲੈਂਡ ਆਰਡਰ ਠੀਕ ਹੋ ਸਕੇ ਸਾਡੇ ਵਿੱਚ ਸ਼ਹਿਰ ਦਾ